ਭਾਰਤ ਦੇ ਲਈ ਅੱਜ ਇੱਕ ਅਹਿਮ ਦਿਨ ਜ਼ਰੂਰ ਹੈਗਾ। ਉਹ ਦਿਨ ਬੜੇ ਵੱਖਰੇ ਤਰੀਕੇ ਨਾਲ ਜੇ ਆਪਾਂ ਦੇਖੀਏ ਤਾਂ ਕਹਿੰਦੇ ਜੀ ਉਹ ਦਿਨ ਇਸ ਲਈ ਅਹਿਮ ਹੈ ਕਿ ਅੱਜ ਭਾਰਤ ਤੇ ਯੂਰਪੀਅਨ ਯੂਨੀਅਨ ਦੇ ਵਿਚਾਲੇ ਇੱਕ ਸਮਝੌਤਾ ਹੋਇਆ ਤੇ ਇਸ ਸਮਝੌਤੇ ਦੇ ਨਾਲ ਬਹੁਤ ਕੁਝ ਬਦਲ ਜਾਣਾ। ਪਹਿਲੂ ਇਹ ਹੈ ਕਿ ਯੂਰਪੀਅਨ ਸੰਘ ਦੇ ਕੌਂਸਲ ਦੇ ਮੁਖੀ ਭਾਰਤ ਦੇ ਵਿੱਚ ਗਣਤੰਤਰ ਦਿਵਸ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਸੀ ਤੇ ਉਹ ਸਮਾਗਮ ਦੀ ਬੇਸ਼ੱਕ ਝੰਡਾ ਲਹਿਰਾਉਣ ਦੀ ਰਸਮ ਰਾਸ਼ਟਰਪਤੀ ਵੱਲੋਂ ਕੀਤੀ ਗਈ, ਪਰ ਜਿਵੇਂ ਸਮਾਗਮ 'ਚ ਖੜ੍ਹੇ ਹੋ ਕੇ ਉਹਨਾਂ ਦੋਵੇਂ ਮਹਿਮਾਨਾਂ ਨੂੰ ਜਾਣਕਾਰੀ ਦੇ ਰਹੇ ਸੀ ਨਰਿੰਦਰ ਮੋਦੀ, ਉਸ ਤੋਂ ਇਹ ਸੰਕੇਤ ਸੀ ਕਿ ਦੁਨੀਆ ਭਰ ਨੂੰ ਦੱਸਣ ਦੀ ਇਹ ਕੋਸ਼ਿਸ਼ ਸੀ ਕਿ ਦੇਖੋ ਤੇ ਇਸ ਦੇ ਵਿੱਚ ਤਾਕਤ, ਚਿਹਰਾ ਹੈ ਨਾ, ਮੈਂ ਹੀ ਹਾਂ। ਸੋ ਉਹ ਕੀ ਇਹਦੇ ਰਾਹੀਂ ਟਰੰਪ ਨੂੰ ਕੋਈ ਜਵਾਬ ਦੇਣ ਦੀ ਕਵਾਇਦ ਹੈ? ਕੀ ਕੋਈ ਵੱਖਰੇ ਚੈਨਲ ਤੇ ਰਾਹੀਂ ਵੱਖਰੇ ਤਰੀਕੇ ਨਾਲ ਇਹ ਟਰੰਪ ਦੇ ਟੈਰਿਫ ਦਾ ਜਵਾਬ ਹੈ? ਕਿਉਂਕਿ ਕੱਲ੍ਹ ਉਹਨਾਂ ਨੂੰ ਜਿਸ ਤਰੀਕੇ ਨਾਲ ਮੂਹਰੇ ਰੱਖ ਕੇ ਨਰਿੰਦਰ ਮੋਦੀ ਨੇ ਸਾਰੇ ਪਰੇਡ ਦੇ ਵਿੱਚ ਅਟਰੈਕਸ਼ਨ ਦਾ ਕੇਂਦਰ ਬਣਾਈ ਰੱਖਿਆ, ਨਾਲ ਖੜ੍ਹੇ ਰੱਖ ਕੇ, ਉੱਥੇ ਹੀ ਅੱਜ ਜਿਹੜੇ ਸਮਝੌਤੇ ਹੋਏ ਨੇ ਕੀ ਉਹ ਇਸ ਗੱਲ ਦਾ ਸੰਕੇਤ ਕਰਦੇ ਨੇ? ਆਪਾਂ ਇਹ ਗੱਲ ਕਿਉਂ ਕਰ ਰਹੇ ਹਾਂ? ਬਿਲਕੁਲ ਜੀ, ਕਹਿੰਦੇ ਜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਯੂਰਪੀਅਨ ਯੂਨੀਅਨ ਮੁਕਤ ਵਪਾਰ ਸਮਝੌਤੇ ਸਿਰੇ ਚੜ੍ਹ ਗਿਆ, ਇਹ ਜਾਣਕਾਰੀ ਸਾਂਝੀ ਕੀਤੀ। ਉਹਨਾਂ ਕਿਹਾ ਕਿ ਵਿਸ਼ਵ ਭਰ ਦੀਆਂ ਨਜ਼ਰਾਂ ਇਸ ਸਮਝੌਤੇ ਤੇ ਟਿਕੀਆਂ ਹੋਈਆਂ ਸਨ। BBC ਦੀ ਰਿਪੋਰਟ ਅਨੁਸਾਰ ਭਾਰਤ ਤੇ ਯੂਰਪੀਅਨ ਯੂਨੀਅਨ ਦੇ ਕਰੀਬ 2 ਦਹਾਕਿਆਂ ਦੀ ਗੱਲਬਾਤ ਤੋਂ ਬਾਅਦ ਇਹ ਅਹਿਮ ਵਪਾਰਕ ਸਮਝੌਤਾ ਸਿਰੇ ਚੜ੍ਹਿਆ। ਮਤਲਬ 20 ਸਾਲਾਂ ਦੀ ਇਹ ਪ੍ਰਕਿਰਿਆ ਸੀ ਜਿਹੜੀ ਅੱਜ ਮੁਕੰਮਲ ਹੋਈ ਹੈ। ਇਸ ਸਮਝੌਤੇ ਤਹਿਤ ਯੂਰਪ ਤੋਂ ਆਉਣ ਵਾਲੀਆਂ ਸ਼ਰਾਬ ਤੇ ਲਗਜ਼ਰੀ ਗੱਡੀਆਂ ਉੱਤੇ ਟੈਕਸ ਜਾਂ ਤਾਂ ਖਤਮ ਹੋ ਜਾਏਗਾ ਜਾਂ ਬਹੁਤ ਘੱਟ ਜਾਵੇਗਾ। BMW ਵਰਗੀਆਂ ਗੱਡੀਆਂ ਜਾਂ ਲਗਜ਼ਰੀ ਸ਼ਰਾਬ ਹੈ ਨਾ, ਵਾਈਨ ਟਾਈਪ ਵਰਗੀਆਂ, ਉਹਨਾਂ ਦੇ ਉੱਤੇ ਕਹਿੰਦੇ ਜਿਹੜਾ ਬਹੁਤ ਮਹਿੰਗਾ, ਜਿਵੇਂ ਲਗਜ਼ਰੀ ਗੱਡੀਆਂ ਦੇ ਉੱਤੇ ਮੈਂ ਕਿਹਾ 110% ਦੇ ਕਰੀਬ ਟੈਕਸ ਸੀ, ਜਿਹੜਾ ਘੱਟ ਕੇ 10% ਰਹਿ ਜਾਣਾ। ਇਹਦੇ ਨਾਲ ਕਹਿੰਦੇ ਗੱਡੀਆਂ ਸਸਤੀਆਂ ਹੋ ਜਾਣਗੀਆਂ ਭਾਰਤ ਦੇ ਵਿੱਚ ਹੀ। ਮੋਦੀ ਨੇ ਇਸ ਨੂੰ ਇਤਿਹਾਸਕ ਮੀਲ ਪੱਥਰ ਦੱਸਿਆ। ਦੁਨੀਆ ਦੀਆਂ ਕਹਿੰਦੇ ਸਭ ਤੋਂ ਵੱਡੀਆਂ ਅਰਥ ਵਿਵਸਥਾ ਵਿਚਕਾਰ ਸਹਿਯੋਗ ਦਾ ਇਹ ਸ਼ਕਤੀਸ਼ਾਲੀ ਪ੍ਰਤੀਕ ਹੈ। ਪ੍ਰਧਾਨ ਮੰਤਰੀ ਨੇ ਇੰਡੀਆ ਐਨਰਜੀ ਵੀਕ ਦੇ ਚੌਥੇ ਐਡੀਸ਼ਨ ਵਿੱਚ ਆਪਣੇ ਉਦਘਾਟਨੀ ਭਾਸ਼ਣ 'ਚ ਕਿਹਾ ਕਿ ਇਤਿਹਾਸਕ ਸਮਝੌਤੇ ਦੇ ਨਾਲ 140 ਕਰੋੜ ਨਾਗਰਿਕਾਂ ਦੇ ਨਾਲ ਨਾਲ ਯੂਰਪ ਦੇ ਵਿੱਚ ਲੱਖਾਂ ਲੋਕਾਂ ਦੇ ਲਈ ਵਿਸ਼ਾਲ ਮੌਕਾ ਖੁੱਲ੍ਹ ਜਾਏਗਾ। ਸੋ ਜੀ ਇਹ ਉਹਨਾਂ ਦਾ ਦਾਅਵਾ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਜਿਵੇਂ ਇੰਪੋਰਟੈਂਟ ਲਗਜ਼ਰੀ ਕਾਰਾਂ ਨੇ, ਉਹਨਾਂ ਦੇ ਟੈਰਿਫ 110 ਤੋਂ ਘੱਟ ਕੇ 10% ਤੱਕ ਰਹਿ ਜਾਣਾ, ਪ੍ਰੀਮੀਅਰ ਜਿਹੜੀ ਲਗਜ਼ਰੀ ਸ਼ਰਾਬ ਹੈ ਉਹਦੇ ਤੇ 150% ਤੋਂ ਘੱਟ ਕੇ ਟੈਕਸ ਮਾਤਰ 20% ਹੀ ਰਹਿ ਜਾਣਾ। ਸੋ ਇਹਦੇ ਨਾਲ ਇਹ ਚੀਜ਼ਾਂ ਜੇ ਸਸਤੀਆਂ ਹੁੰਦੀਆਂ ਨੇ ਤਾਂ ਜਿੱਥੇ ਬਾਜ਼ਾਰ ਵਧਣਾ ਹੈ, ਕਾਰੋਬਾਰ ਵਧਣਾ ਹੈ, ਉੱਥੇ ਯੂਰਪ ਨਾਲ ਸਮਝੌਤਾ ਕਰਕੇ ਅਗਾਂਹ ਵੱਧ ਕੇ ਕੀ ਟਰੰਪ ਦਾ ਕੋਈ ਬਦਲ ਲੱਭ ਲਿਆ ਗਿਆ, ਕੋਈ ਰਾਹ ਲੱਭ ਲਿਆ ਗਿਆ? ਇਹ ਵੀ ਸਵਾਲ ਨਾਲ ਆ ਖਲੋਤਾ ਹੈ। ਸੋ ਦੇਖਦੇ ਹਾਂ ਜੀ ਇਹਦੇ ਰਾਹੀਂ ਕੀ ਅੰਤਰਰਾਸ਼ਟਰੀ ਪੱਧਰ ਤੇ ਸੰਕੇਤ ਬਣਦੇ ਨੇ। ਪਰ ਅੱਜ ਦੀ ਖਬਰ ਇਹ ਧਿਆਨ ਮੰਗਦੀ ਸੀ, ਇਸ ਪੱਖੋਂ ਚਰਚਾ ਵੀ ਜ਼ਰੂਰੀ ਸੀ। ਬਹੁਤ ਬਹੁਤ ਸ਼ੁਕਰੀਆ।